ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਪਹੁੰਚੇ ਹੋਏ ਹਾਂ ਪਿੰਡ ਘਟੌਰ ਵਿਖੇ, ਜਿੱਥੇ ਕਿ ਅੱਲਾਪੁਰ ਜ਼ੋਨ ਤੋਂ ਬਲਾਕ ਸੰਮਤੀ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਹੁਤ ਵੱਧ ਵੋਟਾਂ ਦੇ ਨਾਲ ਚੋਣ ਜਿੱਤਣ ਵਾਲੀ ਉਮੀਦਵਾਰ ਐਡਵੋਕੇਟ ਸੁਪ੍ਰੀਤ ਕੌਰ, ਉਹਨਾਂ ਦੇ ਨਵੇਂ ਘਰ ਦੀ ਜੋ ਇਸ ਸਮੇਂ ਚੱਠ ਦਾ ਸਮਾਗਮ ਚੱਲ ਰਿਹਾ। ਤੇ ਇਸ ਤੋਂ ਇਲਾਵਾ ਆਪ ਜੀ ਨੂੰ ਦੱਸ ਦਈਏ ਕਿ ਇਸ ਮੌਕੇ ਪਿੰਡ ਵਾਸੀਆਂ ਵੱਲੋਂ ਉਹਨਾਂ ਦਾ ਇੱਕ ਵਿਸ਼ੇਸ਼ ਸਨਮਾਨ ਵੀ ਰੱਖਿਆ ਗਿਆ, ਉਹ ਵੀ ਆਪ ਜੀ ਨੂੰ ਵਿਖਾਉਂਦੇ ਹਾਂ। ਤੇ ਇਸ ਮੌਕੇ ਜੋ ਸ਼੍ਰੋਮਣੀ ਅਕਾਲੀ ਦਲ ਦੀ ਜੋ ਕਰੀਮ ਲੀਡਰਸ਼ਿਪ ਪਹੁੰਚੀ ਹੋਈ ਹੈ, ਉਹਨਾਂ ਦੇ ਵਿੱਚ ਜੇਕਰ ਗੱਲ ਕਰ ਲਈਏ ਤਾਂ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਵਿਸ਼ੇਸ਼ ਰੂਪ ਦੇ ਵਿੱਚ ਪਹੁੰਚੇ ਹੋਏ ਆ ਤੇ ਚਰਨਜੀਤ ਸਿੰਘ ਚੰਨਾ ਕਾਲੇਵਾਲ ਤੇ ਸੁਖਵਿੰਦਰ ਸਿੰਘ ਛਿੰਦੀ ਨੌਜਵਾਨ ਆਗੂ ਤੇ ਉਸ ਤੋਂ ਇਲਾਵਾ ਹਰਜਿੰਦਰ ਸਿੰਘ ਬਲੌਂਗੀ ਦੇ ਨਾਲ ਨਾਲ ਸਮਾਜ ਸੇਵੀ ਕੁਲਵਿੰਦਰ ਸਿੰਘ ਰੇਲਵੇ, ਉਹ ਵੀ ਵਿਸ਼ੇਸ਼ ਰੂਪ ਦੇ ਵਿੱਚ ਇੱਥੇ ਹਾਜ਼ਰ ਨੇ। ਤੇ ਇਹ ਨੌਜਵਾਨ ਆਗੂ ਜੋ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਜੋ ਸ਼੍ਰੋਮਣੀ ਅਕਾਲੀ ਦਲ ਦੇ ਭਵਿੱਖ ਬਾਰੇ ਗੱਲਬਾਤ ਹੁੰਦੀ ਹੈ ਜਾਂ ਕਿਵੇਂ ਜਿੱਤਾਂ ਪ੍ਰਾਪਤ ਹੋਈਆਂ, ਕੀ ਅੱਗੇ ਨਜ਼ਰ ਆਉਂਦਾ, ਉਹਦੇ ਬਾਰੇ ਵੀ ਗੱਲਬਾਤ ਹੋਈ ਹੈ। ਗੱਲ ਕਰਦੇ ਹਾਂ ਜੋ ਸਭ ਤੋਂ ਛੋਟੀ ਉਮਰ ਦੀ ਪੰਜਾਬ ਦੇ ਵਿੱਚ ਉਮੀਦਵਾਰ ਸੀ ਐਡਵੋਕੇਟ ਸੁਪ੍ਰੀਤ ਕੌਰ ਦੇ ਨਾਲ, ਕੀ ਕਹਿੰਦੇ ਨੇ ਉਹ ਆਪਣੇ ਵਿਚਾਰ ਤੇ ਕੀ ਉਹਨਾਂ ਦੇ ਅੰਦਰ ਬਲਬਲੇ ਨੇ ਕੰਮ ਕਰਨ ਦੇ। ਆਓ ਗੱਲ ਕਰਦੇ ਹਾਂ, ਲਾਈਵ ਤਸਵੀਰਾਂ ਵੀ ਵਿਖਾਉਂਦੇ ਹਾਂ ਆਪ ਜੀ ਨੂੰ ਪ੍ਰੋਗਰਾਮ ਦੀਆਂ। ਧੰਨਵਾਦ।
ਇਹ ਸਭ ਤੋਂ ਛੋਟੇ ਜਿਹੜੇ ਪੰਜਾਬ ਵਾਲੇ ਹੈ, ਇਹ ਤਾਂ ਸਾਡੇ ਸਾਰੇ ਇਲਾਕੇ ਦੇ ਵੋਟਰਾਂ ਦੀ ਜਿੱਤ ਹੈ, ਜਿਨ੍ਹਾਂ ਨੇ ਸਾਨੂੰ ਜਿਤਾਇਆ। ਅੱਜ ਇੱਥੇ ਪ੍ਰੋਗਰਾਮ ਵਿੱਚ ਸਾਰੇ ਪਹੁੰਚੇ ਜਿਹੜੇ ਲੋਕ ਪਤਵੰਤੇ ਸੱਜਣ, ਸਭ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜਿਹੜੇ ਸਾਡੇ ਇੱਥੇ ਆਏ। ਵਿਸ਼ੇਸ਼ ਤੌਰ ਤੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਜੀ, ਜਿਹੜੇ ਆਪਣੇ ਬੁਲਾਰਾ ਸ਼੍ਰੋਮਣੀ ਅਕਾਲੀ ਦਲ, ਹਰਜਿੰਦਰ ਸਿੰਘ ਜੀ ਬਲੌਂਗੀ, ਛਿੰਦੀ ਬੱਲੋ ਮਾਜਰਾ ਅਤੇ ਚਰਨਜੀਤ ਸਿੰਘ ਚੰਨਾ ਕਾਲੇਵਾਲ ਵਾਲੇ ਐਸਜੀਪੀਸੀ ਮੈਂਬਰ, ਇਹ ਸਭ ਦਾ ਵਿਸ਼ੇਸ਼ ਧੰਨਵਾਦ। ਬਾਕੀ ਸਾਰੇ ਪਹੁੰਚੇ ਸੰਗਤਾਂ ਦਾ ਬਹੁਤ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ।
ਸਭ ਤੋਂ ਪਹਿਲਾਂ ਤੁਸੀਂ ਕਿਹੜੇ ਮੁੱਖ ਜੋ ਕਿ ਕੰਮ ਲੈ ਕੇ ਇਸ ਇਲਾਕੇ ਲਈ ਤੁਰੋਗੇ?
ਸਭ ਤੋਂ ਪਹਿਲਾਂ ਮੇਰੀ ਸਟ੍ਰੈਟਜੀ ਹੁਣ ਇਹ ਹੈ ਕਿ ਅਸੀਂ ਦੇਖਿਆ ਜਾਵੇ ਸਾਡੇ ਇਲਾਕੇ ਦੇ ਵਿੱਚ ਜਿਹੜੇ ਲੋਕ ਨੇ, ਉਹਨਾਂ ਦੀ ਸਮੱਸਿਆਵਾਂ ਕੀ ਨੇ, ਇੰਡੀਵਿਜੂਅਲਾਈਜ਼ਡ ਇੱਕ ਵਿਅਕਤੀਤਵ ਤੌਰ 'ਤੇ, ਤੇ ਉਹ ਸਭ ਦਾ ਕਿਵੇਂ ਨਿਪਟਾਰਾ ਕਰਨਾ ਹੈ। ਕਿਸੇ ਦਾ ਕੋਈ ਸਕੀਮ ਵਿੱਚ ਕੋਈ ਐਲੀਜੀਬਲ ਹੈ ਜਾਂ ਕਿਸੇ ਦਾ ਕੋਈ ਹੋਰ ਸਰਕਾਰੀ ਦਰਬਾਰੇ ਕੰਮ ਰੁਕਿਆ ਹੈ, ਇਹ ਸਾਰੇ ਕੰਮ ਅਸੀਂ ਸਭ ਤੋਂ ਪਹਿਲਾਂ ਹਾਲੇ ਦੇਖਣੇ ਨੇ।
ਇਲਾਕੇ ਨੇ ਇੰਨਾ ਮਾਣ ਬਖਸ਼ਿਆ, ਐਡੀ ਬੜੀ ਲੀਡ ਦੇ ਨਾਲ ਤੁਹਾਨੂੰ ਜਿਤਾਇਆ, ਕਿਵੇਂ ਇਲਾਕੇ ਦਾ ਜੋ ਕਿ ਧੰਨਵਾਦ, ਤੁਸੀਂ ਇਲਾਕੇ ਧੰਨਵਾਦ।
ਸਾਡੀ ਜਿਹੜੀ ਕੈਂਪੇਨਿੰਗ ਦੇ ਸ਼ੁਰੂ ਦਿਨ ਤੋਂ ਹੀ ਸਾਰੀ ਨੌਜਵਾਨ ਤੇ ਸਾਰੀ ਮਹਿਲਾਵਾਂ ਸਾਡੇ ਨਾਲ ਸੀਗੀਆਂ। ਉਹਨਾਂ ਨੇ ਇੱਕ ਸਾਰਿਆਂ ਦੇ ਇੱਕ ਸਮੂਹਿਕ ਅਸੀਂ ਇੱਕ ਮੁਹਿੰਮ ਦੇ ਤੌਰ ਤੇ ਚੱਲੇ ਸੀ ਤੇ ਸਾਡੀ ਸਭ ਦੀ ਜਿੱਤ ਹੈ, ਮੇਰੀ ਨਹੀਂ, ਇਲਾਕੇ ਦੀ ਜਿੱਤ ਹੈ ਤੇ ਮੈਂ ਇਹਦਾ ਉਹਨਾਂ ਨੂੰ ਧੰਨਵਾਦ ਕੰਮ ਦੇ ਰੂਪ ਵਿੱਚ ਕਰਕੇ ਜ਼ਰੂਰ ਦੇਵਾਂਗੀ।
ਦੇਖੋ, ਅੱਜ ਅਸੀਂ ਉਰੇ ਸਾਡੇ ਬਹੁਤ ਹੀ ਪਰਮ ਮਿੱਤਰ ਸਰਦਾਰ ਤਲਵਿੰਦਰ ਸਿੰਘ, ਉਹਨਾਂ ਦੇ ਸੱਦੇ ਤੇ ਆਏ ਹਾਂ ਔਰ ਸੱਚੇ ਪਾਤਸ਼ਾਹ ਪ੍ਰਮਾਤਮਾ ਨੇ ਬੜੀ ਕਿਰਪਾ ਕੀਤੀ ਹੈ ਪਰਿਵਾਰ ਤੇ। ਜਿਹੜੇ ਸਰਦਾਰ ਦਲਜੀਤ ਸਿੰਘ ਜੀ ਹੈ, ਉਹਨਾਂ ਨੂੰ ਨਵੇਂ ਗ੍ਰਹਿ ਦੀ ਦਾਤ ਸੱਚੇ ਪਿਤਾ ਅਕਾਲ ਪੁਰਖ ਨੇ ਬਖਸ਼ੀ ਹੈ। ਤੇ ਨਾਲ ਹੀ ਜਿਹੜੀ ਇਸ ਪਰਿਵਾਰ ਦੀ ਬਹੁਤ ਹੀ ਹੋਣਹਾਰ ਧੀ ਹੈ, ਜਿਹੜੀ ਪੇਸ਼ੇ ਵਜੋਂ ਵਕੀਲ ਹੈ, ਸੁਪ੍ਰੀਤ। ਸੁਪ੍ਰੀਤ ਨੂੰ ਪਾਰਟੀ ਦਾ ਫੈਸਲਾ ਹੋਇਆ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵਿਸ਼ਵਾਸ ਜਤਾਇਆ ਤੇ ਸੁਪ੍ਰੀਤ ਨੂੰ ਬਲਾਕ ਸੰਮਤੀ ਦਾ ਉਮੀਦਵਾਰ ਬਣਾਇਆ ਗਿਆ ਔਰ ਸ਼੍ਰੋਮਣੀ ਅਕਾਲੀ ਦਲ ਦਾ।
ਤੇ ਇਲਾਕੇ ਨੇ ਇੰਨਾ ਪਿਆਰ ਦਿੱਤਾ ਕਿ ਇਸ ਬੱਚੀ ਨੂੰ ਬਹੁਤ ਹੀ ਇੱਕ ਵੱਡੀ ਲੀਡ ਦੇ ਨਾਲ ਉਰੋਂ ਜਿਤਾਇਆ। ਸੋ ਧੰਨਵਾਦ ਹੈ ਸੱਚੇ ਪਿਤਾ ਪ੍ਰਮਾਤਮਾ ਦਾ, ਨਾਲ ਹੀ ਇਲਾਕੇ ਦੀ ਸੰਗਤ ਦਾ, ਜਿਨ੍ਹਾਂ ਨੇ ਪਰਿਵਾਰ ਪ੍ਰਤੀ ਇੰਨਾ ਪਿਆਰ ਦਿਖਾ ਕੇ ਇਸ ਬੱਚੀ ਨੂੰ, ਕਿਉਂਕਿ ਬਹੁਤ ਯੰਗ ਉਮਰ ਦੇ ਵਿੱਚ ਪੇਸ਼ੇ ਤੋਂ ਵਕੀਲ ਹੈ, ਇਹਨੇ ਹੁਣੀ ਹਾਈ ਕੋਰਟ ਦੇ ਵਿੱਚ ਵਕਾਲਤ ਸ਼ੁਰੂ ਕੀਤੀ ਹੈ ਔਰ ਉਹਦੇ ਬਾਵਜੂਦ ਜਿਸ ਤਰੀਕੇ ਇਹ ਇਲਾਕੇ ਦੇ ਵਿੱਚ ਵਿਚਰੀ ਤੇ ਸਾਡੀ ਭੈਣ ਹੈ ਤੇ ਪ੍ਰਮਾਤਮਾ ਨੇ ਬਹੁਤ ਬਖਸ਼ਿਸ਼ ਕੀਤੀ, ਇਲਾਕੇ ਨੇ ਪਿਆਰ ਦਿਖਾਇਆ, ਇੱਕ ਵੱਡੀ ਲੀਡ ਦੇ ਨਾਲ ਜਿੱਤ ਕੇ ਆਈ ਹੈ। ਸੋ ਇਸ ਪਰਿਵਾਰ ਨੂੰ ਬਹੁਤ ਵਧਾਈਆਂ ਨੇ। ਪਾਰਟੀ ਦੇ ਨਾਲ ਡਟ ਕੇ ਹਮੇਸ਼ਾ ਇਹ ਪਰਿਵਾਰ ਖੜਾ ਰਿਹਾ ਔਰ ਤੁਸੀਂ ਦੇਖਿਆ ਹੋਣਾ ਕਿ ਪੜ੍ਹਿਆ ਲਿਖਿਆ ਪਰਿਵਾਰ ਹੈ, ਸਾਰੇ ਹੀ ਨੌਕਰੀਆਂ ਦੇ ਵਿੱਚ ਨੇ। ਸੋ ਪਰਿਵਾਰ ਨੂੰ ਕੋਈ ਐਸੀ ਅਹੁਦਿਆਂ ਦੀ ਲਾਲਸਾ ਨਹੀਂ, ਬੜੀ ਕਿਰਪਾ ਗੁਰੂ ਸਾਹਿਬ ਦੀ, ਪਹਿਲਾਂ ਹੀ ਵੱਡੇ ਅਹੁਦਿਆਂ ਤੇ ਬਿਰਾਜਮਾਨ ਨੇ, ਉਹਦੇ ਬਾਵਜੂਦ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪਹਿਲੀ ਕਤਾਰ ਦੇ ਹੋ ਕੇ ਵਿਚਰਦੇ ਨੇ। ਸੋ ਐਸੇ ਪਰਿਵਾਰਾਂ ਕਰਕੇ ਜਿਹੜੀ ਪਾਰਟੀ ਹੈ ਉਹ ਚੜ੍ਹਦੀ ਕਲਾ ਦੇ ਵਿੱਚ।
ਬਾਈ, ਅੱਜ ਗ੍ਰਹਿ ਪ੍ਰਵੇਸ਼ ਤੇ ਪਹੁੰਚੇ ਤੇ ਸੁਪ੍ਰੀਤ ਜੋ ਕਿ ਪੰਜਾਬ ਦੇ ਵਿੱਚ ਸਭ ਤੋਂ ਛੋਟੀ ਉਮਰ ਦੀ ਜੋ ਕਿ ਬਲਾਕ ਸੰਮਤੀ ਮੈਂਬਰ ਬਣੀ, ਉਸ ਬਾਰੇ ਕੀ?
ਸਭ ਤੋਂ ਛੋਟੀ ਉਮਰ ਦੀ ਪੰਜਾਬ ਦੇ ਵਿੱਚ ਸਾਡੀ ਭੈਣ ਸੁਪ੍ਰੀਤ ਕੌਰ, ਇਹ ਵਧਾਈ ਦੇ ਪਾਤਰ ਆ। ਪਹਿਲਾਂ ਤਾਂ ਇਹ ਬਲਾਕ ਸੰਮਤੀ ਇਲੈਕਸ਼ਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਟਿਕਟ ਦੇ ਕੇ ਇਹਨਾਂ ਨੂੰ ਖੜਾ ਕੀਤਾ, ਤਾਂ ਜੋ ਕਿ ਇਹਨਾਂ ਝੰਡਾ ਬੁਲੰਦ ਕੀਤਾ, ਸਭ ਤੋਂ ਵੱਧ ਲੀਡ ਤੇ ਜਿੱਤੀ ਆ ਤਾਂ ਭੈਣ ਸਾਡੀ ਸੁਪ੍ਰੀਤ ਕੌਰ ਜਿੱਤੀ ਆ। ਤੋਂ ਦੂਜੇ ਵਧਾਈ ਦੇ ਪਾਤਰ ਆ, ਇਹਨਾਂ ਨੇ ਅੱਜ ਨਵੇਂ ਮਕਾਨ ਬਣਾਏ ਆ, ਉਹਨਾਂ ਦੇ ਵਿੱਚ ਅੱਜ ਗ੍ਰਹਿ ਪ੍ਰਵੇਸ਼ ਕਰਿਆ ਤੇ ਮਹਾਰਾਜ ਦੇ 3 ਦਿਨ ਦੇ ਅਖੰਡ ਪਾਠ ਦੀਆਂ ਖੁਸ਼ੀਆਂ ਸਾਂਝੀਆਂ ਕਰੀਆਂ। ਉਹਦੇ ਵਿੱਚ ਅੱਜ ਸਾਰੇ ਜਿੰਨੇ ਵੀ ਅਕਾਲੀ ਦਲ ਦੀ ਲੀਡਰਸ਼ਿਪ ਤੇ ਇਲਾਕੇ ਦੇ ਜਿਹੜੇ ਜਿਹੜੇ ਪਿੰਡ ਪੈਂਦੇ ਸੀ, ਸਾਰੇ ਪਿੰਡ ਇਕੱਠੇ ਹੋ ਕੇ ਆਏ, ਯਾਨੀ ਖੁਸ਼ੀ ਜ਼ਾਹਰ ਹੋਈ ਹੈ। ਇੱਥੇ ਪਤਾ ਲੱਗਦਾ ਵੀ ਅਕਾਲੀ ਦਲ ਦਾ ਮੁੜ ਤੋਂ ਸੁਰਜੀਤ ਹੋਣਾ ਤੈਅ ਆ ਜੀ।
ਯੂਥ ਫਿਰ ਜਿਵੇਂ ਅੱਗੇ ਆ ਰਿਹਾ, ਹੁਣ ਵੱਧ ਚੜ੍ਹ ਕੇ ਇਲੈਕਸ਼ਨ ਦੇ ਵਿੱਚ ਅੱਗੇ ਵਧ ਰਿਹਾ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਜਿਹੜਾ ਯੂਥ ਆ ਸ਼ੁਰੂ ਤੋਂ ਜੀ, ਜਿੱਧਰ ਨੂੰ ਯੂਥ ਆ, ਨਵੇਂ ਮੁੰਡੇ ਨੌਜਵਾਨ ਝੰਡੇ ਚੱਕਦੇ ਆ, ਉਹ ਸੱਤਾ 'ਚ ਤੈਅ ਹੋ ਜਾਂਦੇ ਆ। ਸੋ ਇਹ ਪਹਿਲਾਂ ਹੀ ਹੁਣ ਆਪਾਂ ਨੂੰ ਘਰ ਘਰ ਦਿਖ ਰਿਹਾ ਵੀ ਅਕਾਲੀ ਦਲ ਦੁਬਾਰਾ 2027 'ਚ ਨਿਰੋਲ ਸਰਕਾਰ ਬਣਾਊਗਾ।
ਅੱਜ ਪਰਿਵਾਰ ਨੂੰ ਦੋ ਖੁਸ਼ੀਆਂ ਜੋ ਕਿ ਬਾਬਾ ਜੀ ਨੇ ਸਾਂਝੀਆਂ ਕੀਤੀਆਂ, ਜਿਵੇਂ ਸੁਪ੍ਰੀਤ ਕੌਰ ਜੋ ਕਿ ਪੰਜਾਬ ਦੀ ਸਭ ਤੋਂ ਛੋਟੀ ਧੀ ਹੈ, ਜੋ ਕਿ ਇਸ ਸਮੇਂ ਬਲਾਕ ਸੰਮਤੀ ਮੈਂਬਰ ਬਣੀ, ਕਿਵੇਂ ਦੇਖਦੇ ਹੋ?
ਅੱਜ ਸਰਦਾਰ ਦਲਜੀਤ ਸਿੰਘ ਜੀ ਐਸਡੀਓ ਸਾਹਿਬ, ਜਿਹੜੇ ਕਿ ਬਤੌਰ ਐਸਡੀਓ ਵੀ ਤੇ ਜੇਈ ਵੀ ਵਾਟਰ ਸਪਲਾਈ ਇਸ ਇਲਾਕੇ 'ਚ ਉਹਨਾਂ ਨੇ ਬੜਾ ਲੰਬਾ ਸਮਾਂ ਕੰਮ ਕੀਤਾ ਔਰ ਇਸ ਇਲਾਕੇ ਦੇ ਹਰਮਨ ਪਿਆਰੇ ਐਸਡੀਓ ਰਹੇ ਉਹ। ਸੋ ਬੜੀ ਖੁਸ਼ੀ ਹੋਈ ਜੀ ਲੋਕਾਂ ਨੂੰ ਜਦੋਂ ਉਹਨਾਂ ਦੀ ਸੁਪੁੱਤਰੀ ਬੀਬਾ ਸੁਪ੍ਰੀਤ ਕੌਰ ਨੂੰ ਇਸ ਇਲਾਕੇ 'ਚੋਂ ਟਿਕਟ ਦੇ ਕੇ ਉਹਨਾਂ ਨੂੰ ਮੈਦਾਨ 'ਚ ਉਤਾਰਿਆ। ਤੁਸੀਂ ਇਹ ਗੱਲ ਦਾ ਯਕੀਨ ਕਰੋ ਕਿ ਇਲਾਕੇ 'ਚ ਸਮੁੱਚੇ 'ਚ ਇੰਨੀ ਕੁ ਖੁਸ਼ੀ ਦੀ ਲਹਿਰ ਉਹਨਾਂ ਦੇ ਪ੍ਰਤੀ ਜਾਗੀ, ਇੱਕ ਆਵਾਮ ਉਹਨਾਂ ਦੇ ਮਗਰ ਹੋਇਆ। ਔਰ ਜਿੱਥੇ ਸੁਪ੍ਰੀਤ ਪੰਜਾਬ 'ਚ ਸਭ ਤੋਂ ਛੋਟੀ ਉਮਰ ਦੀ ਕੈਂਡੀਡੇਟ ਇਸ ਇਲਾਕੇ ਤੋਂ ਬਲਾਕ ਸੰਮਤੀ ਦੀ ਚੁਣੀ ਗਈ ਹੈ, ਔਰ ਉੱਥੇ ਬਹੁਤ ਵੱਡੀ ਲੀਡ ਵੀ ਮੈਂ ਸਮਝਦਾ ਇੱਕ ਰਿਕਾਰਡ ਤੋੜ ਲੀਡ ਉਸ ਸਾਡੀ ਬੱਚੀ ਨੂੰ ਮਿਲੀ ਹੈ। ਔਰ ਇਸ ਤੋਂ ਲੱਗਦਾ ਹੈ ਕਿ ਸਾਨੂੰ ਸਮੁੱਚਾ ਇਲਾਕਾ ਚੰਗੇ ਇਨਸਾਨਾਂ ਦੀ ਸਦਾ ਹੀ ਕਦਰ ਕਰਦਾ ਔਰ ਕਦਰ ਕਰਦਾ ਰਹੂਗਾ।
ਅਕਾਲੀ ਦਲ ਫਿਰ ਉੱਪਰ ਆ ਰਿਹਾ ਹੈ ਗ੍ਰਾਫ ਦੇ ਵਿੱਚ ਤੇ ਯੂਥ ਉਹਨਾਂ ਦੇ ਨਾਲ ਜੁੜ ਰਿਹਾ ਹੈ, ਕਿਵੇਂ ਵੇਖਦੇ ਹੋ?
ਦੇਖੋ, ਸੁਭਾਵਿਕ ਹੈ, ਜਦੋਂ ਸਰਕਾਰਾਂ ਲੋਕਾਂ ਦੀਆਂ ਮਨੋਕਾਮਨਾ ਤੇ ਪੂਰੇ ਨਹੀਂ ਨਾ ਉਤਰਦੇ, ਤੇ ਲੋਕਾਂ ਦਾ ਗੁੱਸਾ, ਲੋਕਾਂ ਦਾ ਰੋਹ ਹੁੰਦਾ ਕਿ ਉਹ ਅਕਾਲੀ ਦਲ ਵੱਲ, ਕਿ ਜਿਹੜੀ ਖੇਤਰੀ ਪਾਰਟੀ ਲੋਕਾਂ ਦੇ ਨਾਲ ਜੁੜੀ ਹੈ। ਸੋ ਕੁਦਰਤੀ ਤੌਰ ਤੇ ਹੈ, ਫਿਰ ਜਦੋਂ ਬਦਲਾਅ ਦੀ ਜਿਹੜੀ ਰਾਜਨੀਤੀ ਪਿਛਲੇ ਸਮੇਂ ਦੇ ਦੌਰਾਨ ਚੱਲੀ ਹੈ, ਲੇਕਿਨ ਜਦੋਂ ਉਹਨਾਂ ਲੋਕਾਂ ਦੀਆਂ ਉਮੀਦਾਂ ਤੇ ਖਰਾ ਨਹੀਂ ਉਤਰਦੀ, ਉਸ ਤੋਂ ਉਪਰੰਤ ਤੁਹਾਨੂੰ ਪਤਾ ਹੀ ਲੱਗਦਾ ਹੀ ਹੈ ਕਿ ਲੋਕਾਂ 'ਚ ਇੱਕ ਗੁੱਸਾ ਦੀ ਲਹਿਰ ਜ਼ਰੂਰ।